ਪਰਮਿੰਦਰ ਜੀ, ਇੱਕ ਹੁਣ ਲਾਸਟ 'ਚ ਮੈਂ ਤੁਹਾਨੂੰ ਦੋ ਸਵਾਲ ਪੁੱਛਣੇ ਚਾਹੁੰਦਾ ਜੀ।
ਹਾਂਜੀ।
ਇੱਕ ਤਾਂ ਤੁਸੀਂ ਸਮਾਜ ਵਾਸਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ? ਇੱਕ ਨਾ ਕੈਮਰੇ ਬਾਰੇ ਮੇਰੀ ਗੱਲਬਾਤ ਹੋਈ ਸੀ ਧਰਨਾਕਾਰੀਆਂ ਨਾਲ, ਉਹ ਕਹਿੰਦੇ ਵੀ ਸਾਡੇ ਨਾਲ ਵੱਲ ਇਹਨਾਂ ਨੇ ਇੱਕ ਕੈਮਰਾ ਕੀਤਾ ਹੋਇਆ ਜਿਹੜੇ ਪਲਾਂਟ ਦੇ ਓਨਰ ਨੇ, ਉਹ ਬਿਲਕੁਲ ਗਲਤ ਹੈ ਜੀ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੁਹਾਨੂੰ ਕੈਮਰੇ ਬਾਰੇ ਦੱਸ ਦਿੰਦਾ ਜੀ। ਕੈਮਰਾ ਇੱਕ ਤਿੰਨ ਸੌ ਸੱਠ ਡਿਗਰੀ ਕੈਮਰਾ ਲਾਇਆ ਹੋਇਆ ਹੈ ਤੇ ਉਹ ਜਿਹੜਾ ਤਿੰਨ ਸੌ ਸੱਠ ਡਿਗਰੀ ਕੈਮਰਾ ਹੈ, ਉਹ ਪਲਾਂਟ ਦੇ ਅੰਦਰ ਹੀ ਦੇਖ ਰਿਹਾ ਹੈ। ਉਹ ਕਦੇ ਵੀ ਧਰਨੇ ਵੱਲ ਨੂੰ ਨਹੀਂ ਕਰਿਆ ਹੈਗਾ ਉਹਦਾ ਮੂੰਹ। ਜਿੱਦਾਂ ਇਹਨਾਂ ਨੇ ਇਤਰਾਜ਼ ਕਰਿਆ, ਮੈਂ ਉਹਦਾ ਮੂੰਹ ਅੰਦਰ ਨੂੰ ਕਰ ਲਿਆ। ਦੂਜਾ ਕੈਮਰਾ ਜਿਹੜਾ ਲੱਗਿਆ ਹੋਇਆ ਹੈ, ਉਹ ਗੇਟ ਤੇ ਲੱਗਿਆ ਹੋਇਆ ਹੈ, ਉਹ ਰੋਡ ਤੇ ਲੱਗਿਆ ਹੋਇਆ ਹੈ ਤੇ ਉਹ ਆਪਣੀ ਸੇਫਟੀ ਲਈ ਲੱਗਿਆ ਹੋਇਆ ਹੈ ਵੀ ਗੇਟ ਤੇ ਜੇ ਕੋਈ ਇੰਟਰੂਜਨ ਹੁੰਦੀ ਹੈ ਤਾਂ ਉਹਦਾ ਪਤਾ ਲੱਗ ਜੇ। ਉਹ ਵੀ ਜੇ ਇਹ ਕਹਿੰਦੇ ਨੇ ਵੀ ਉਹਦਾ ਵੀ ਜੇ ਇਤਰਾਜ਼ ਕਰ ਰਹੇ ਨੇ, ਤਾਂ ਉਹਦਾ ਵੀ ਮੂੰਹ ਮੈਂ ਥੋੜਾ ਜਿਹਾ ਅੰਦਰ ਨੂੰ ਕਰ ਲੂੰਗਾ। ਵੈਸੇ ਇਹਨਾਂ ਦਾ ਦਿਖਦਾ ਨਹੀਂ ਹੈਗਾ ਉਹਦੇ 'ਚ, ਪਾਰਸ਼ਲੀ ਹਲਕਾ ਜਿਹਾ ਦਿਖਦਾ ਹੈ। ਉਹ ਵੀ ਮੈਂ ਸੜਕ ਵੱਲ ਨੂੰ ਕਰ ਲੂੰਗਾ ਤੇ ਉਹ ਵੀ ਨਹੀਂ ਦਿਖੇਗਾ। ਅਸੀਂ ਇਹਨਾਂ ਨੂੰ ਦੇਖ ਕੇ ਕੀ ਕਰਨਾ ਹੈ? ਅਹ ਧਰਨਾਕਾਰੀ ਤਾਂ ਇੱਥੇ ਬੈਠੇ ਰਹਿੰਦੇ ਆ, ਸਾਨੂੰ ਪਤਾ ਹੈ ਕਿੰਨੇ ਬੰਦੇ ਆਉਂਦੇ ਨੇ ਤੇ ਰੋਜ਼ ਦੇਖਣ ਦੀ ਲੋੜ ਨਹੀਂ ਹੈਗੀ ਤੇ ਅਸੀਂ ਦੇਖਦੇ ਵੀ ਨਹੀਂ ਹੈਗੇ। ਤੇ ਦੂਜਾ ਜਿਹੜਾ ਤੁਸੀਂ ਪੁੱਛਿਆ ਸੀਗਾ।